Welcome my new vlog. Hey guys, welcome back my channel. Manali ਵਿੱਚ ਤੁਹਾਡਾ ਸਭ ਦਾ welcome ਹੈ ਜੀ ਗਾਇਜ਼। ਜਿੱਥੇ ਮੈਂ ਵਲੌਗ ਖਤਮ ਕੀਤਾ ਸੀ, ਉੱਥੇ ਸਟਾਰਟ ਕੀਤਾ ਨੈਕਸਟ। ਅਸੀਂ ਹੁਣ ਚੈੱਕ ਆਊਟ ਕਰ ਦਿੱਤਾ ਹੈ, ਜਾ ਰਹੇ ਹਾਂ ਘਰ ਵੱਲ। ਘਰ ਵੱਲ ਜਾਣ ਤੋਂ ਪਹਿਲੇ ਅਸੀਂ ਮਾਲ ਰੋਡ ਤੇ ਜਾ ਰਹੇ ਹਾਂ ਗਾਇਜ਼। ਮਾਲ ਰੋਡ ਤੇ ਜਾ ਕੇ ਅਸੀਂ ਬ੍ਰੇਕਫਾਸਟ ਕਰਨਾ ਹੈ। ਬ੍ਰੇਕਫਾਸਟ ਕਰਕੇ ਤੁਹਾਨੂੰ ਥੋੜਾ ਬਹੁਤਾ ਮਾਲ ਰੋਡ ਫਿਰ ਤੋਂ ਦੁਬਾਰਾ ਦਿਖਾਣੇ ਆ ਗਾਇਜ਼। ਤੇ ਬਣੇ ਰਹੀਓ ਵਲੌਗ ਤੱਕ। ਘਰ ਤੱਕ ਜਿੰਨੀ ਦੇਰ ਅਸੀਂ ਨਹੀਂ ਪਹੁੰਚਦੇ ਨਾ, ਤੇ ਓਨੀ ਦੇਰ ਦੇਖੀ ਜਾਈਓ ਵਲੌਗ। ਬਸ ਅਸੀਂ ਹੋਟਲ ਤੋਂ ਆਏ ਆ ਬਾਹਰ, ਤੁਰ ਕੇ ਜਾ ਰਹੇ ਆ ਮਾਲ ਰੋਡ। ਇੱਧਰ ਆ ਦੇਖੋ, ਪਿਓ ਧੀ ਹੌਲੀ ਹੌਲੀ ਆ ਰਹੇ ਮਸਕੇ ਲੈ ਲੈ।
ਇਹ ਉਂਗਲੀ ਚੱਲੂਗੀ। ਕੀ ਕਰ ਸਕਦੇ ਆ, ਨਿੱਕਾ ਬੱਚਾ।
ਹੋਰ ਕੀ।
ਮੈਂ ਕਰਿਓ ਨਾ, ਨਾਸ਼ਤਾ ਕਰਕੇ ਤੁਸੀਂ ਇੱਥੇ ਖੜੇ ਹੋ, ਅਸੀਂ ਗੱਡੀਆਂ ਲੈ ਆਵਾਂਗੇ ਜਾ ਕੇ।
ਆਹੋ ਆਹੋ, ਠੀਕ ਹੈ, ਹੋਰ ਕੀ। ਚਲੋ ਜੀ ਗਾਇਜ਼, ਮਿਲਦੇ ਆ ਤੁਹਾਨੂੰ 1 ਮਿੰਟ ਬਾਅਦ ਮਾਲ ਰੋਡ ਤੇ।
ਭੋਲਾ ਵਲੌਗ ਵਾਲੇ ਆਏ ਨੇ ਗੋਲਗੱਪੇ ਖਾਣ ਸਾਡੇ ਨਾਲ।
ਵਾਹ ਜੀ, ਸਵੇਰੇ ਸਵੇਰੇ ਗੋਲਗੱਪੇ! ਨਾਸ਼ਤਾ ਕਰਨ ਤੋਂ ਪਹਿਲੇ ਗੋਲਗੱਪੇ ਖਾਈਏ ਗਾਇਜ਼।
ਨੰਨੇ ਆਈਏ ਜੀ ਗੋਲਗੱਪੇ ਖਾਣ ਦੇਖੋ।
ਇਹ ਗੋਲਗੱਪੇ ਨਹੀਂ ਭੁੱਲਦੇ, ਕੱਲ ਸਵਾਦ ਬੜੇ ਸੀਗੇ। ਹਾਂ। ਲੋ ਜੀ ਗਾਇਜ਼, ਅਸੀਂ ਹੁਣ ਮਾਲ ਰੋਡ ਦੇ ਉੱਪਰ ਆ ਤੇ ਦੇਖੋ ਜੀ, ਆ ਖੜੇ ਸਾਡੇ ਫੈਮਿਲੀ ਮੈਂਬਰ।
ਫੋਟੋ ਦੇਖੋ ਕਿਤਨਾ ਹੈ।
ਫੋਟੋ ਖਿੱਚ ਮਾਲ ਰੋਡ ਤੇ।
ਮੈਂ ਦੇਖੋ, ਫੋਟੋ ਖਿਚਾ।
ਬੰਦ ਕਰ ਪਹਿਲੇ। ਨਹੀਂ, ਤੁਸੀਂ ਹੁਣ ਇੱਥੇ ਕਿਉਂ ਖੜ ਗਏ ਹੋ, ਦੱਸੋ ਪਹਿਲੇ ਮੈਨੂੰ।
ਲੈਣਾ?
ਉਹ ਕਹਿੰਦਾ ਮੈਂ ਲੈਣਾ।
ਜੀ ਤੇ ਸਕੈਨਰ ਕਹਾਂ?
ਦੇਖੋ ਗਾਇਜ਼, ਮੈਂ ਕੱਲੀ ਜਾ ਰਹੀ ਹਾਂ ਮਾਲ ਰੋਡ ਤੇ। ਦੇਖੋ, ਮਾਲ ਰੋਡ ਤੇ ਹੁਣ ਥੋੜੀ ਜਿਹੀ ਗਰਮੀ ਹੋ ਗਈ, ਜੈਕਟ ਉਤਾਰੀ ਹੈ ਤੇ ਪਿੱਛੇ ਆ ਰਹੇ ਨੇ ਇਹਦੇ
ਆਈਏ, ਆਈਏ, ਦੇਖੋ, ਸ਼ਾਲ ਸਟਾਲ।
ਜਿੱਦ ਕਿਤੇ ਨਾ ਕਿਤੇ ਖੜ ਗਈ ਹੈ ਵੀ ਮੈਂ ਆਹ ਲੈਣਾ। ਬਾਕੀ ਸਾਰੇ ਅੱਗੇ ਜਾ ਰਹੇ ਆ। ਜਾਈਏ।
ਖਿੱਚਦੀਆਂ ਵਾਧੂ।
ਤਰੀਕੇ ਨਾਲ ਕੀਤੀ
ਇੱਥੋਂ ਤਾਂ ਕਾਲੀ ਆਊਗੀ। ਹਾਂ, ਵਲੌਗ ਬਣਦਾ ਪਿਆ।
ਗਾਇਜ਼, ਇੱਥੇ ਆਣਾ ਅਸੀਂ ਆ ਸ਼ੇਰੇ ਪੰਜਾਬ ਦੇ, ਇਹਨਾਂ ਦੇ ਰੋਟੀ ਬਹੁਤ ਵਧੀਆ ਮਿਲਦੀ ਹੈ। ਬ੍ਰੇਕਫਾਸਟ, ਡਿਨਰ, ਲੰਚ ਸਾਰਾ ਕੁਝ ਵਧੀਆ ਮਿਲਦਾ ਇਹਨਾਂ ਦੇ। ਅੰਦਰ ਸਾਰੇ ਚਲੇ ਗਏ ਨੇ, ਹੁਣ ਮੈਂ ਵੀ ਜਾਵਾਂ।
तो अभी आए नहीं घर से। हाँ, ये आते।
अच्छा, ये आते हैं दुकान।
दुकान भी।
ਹਾਂ, ਇਹ ਪਛਾਣੀਆਂ।
ਖਿੱਚ ਲੀਆਂ ਹੁਣ ਬਹੁਤ ਆ। ਸੁਬਹ ਦੇ ਟਾਈਮ ਵੀ ਨੰਨੂ ਨੇ ਖਾਣੀ ਹੈ ਆਈਸਕ੍ਰੀਮ। एक और दे दो।
कौन सी?
ਬਟਰਸਕੋਚ।
ਤੂੰ ਰੋਟੀ ਨਹੀਂ ਖਾਣੀ?
ਖਾਣਾ ਹੈ, ਰੋਟੀ ਤੋਂ ਬਾਅਦ ਹੀ ਖਾਵਾਂਗੇ ਫਿਰ ਗੱਡੀ ਵਿੱਚ ਬੈਠ ਕੇ ਆਰਾਮ ਨਾਲ।
ਠੰਡਾ ਹੋ ਨਹੀਂ ਸਵਾਦ ਆਣਾ ਜਿਹੜਾ ਦੇਸੀ ਘੀ ਜੰਮਦੇ ਨਾ, ਤੇ ਟਰਾਈ ਕਰਨਾ, ਇੱਕ ਲੈ ਕੇ ਪਹਿਲਾਂ ਟਰਾਈ ਕਰੋ।
ਸਾਰੇ ਜਾਣੇ
ਹਾਂ, ਰੋਟੀ ਇੱਕ ਦੋ ਪਰੌਂਠੇ ਜਿੰਨਾ ਹੋ ਜਾਂਦਾ, ਫਿਰ ਬਾਹਰ ਆ ਕੇ ਫਿਰ ਹੀ ਖਾਂਦੇ ਆ। ਤੁਸੀਂ ਖਾਣਾ ਤੇ ਖਾ ਲਓ, ਅਰੇ ਨਾਲ ਸ਼ੇਅਰ ਕਰ ਲਓ ਨਾ ਪਹਿਲਾਂ, ਕੱਲਾ ਕਿੱਥੇ ਖਾਣਗੇ?
ਫਿਰ ਰੋਟੀ ਵੀ
ਅਰੇ ਇੱਕ ਅੱਧੀ ਬਾਈਟ ਨਾਲ ਕੀ ਫਰਕ ਪੈਣ ਲੱਗਿਆ? ਇੱਕ ਰੋਬਿਨ ਨੇ।
ਚਲੋ ਕੋਈ ਨਹੀਂ, ਸਾਰੇ ਨੇ ਮਿਲ ਕੇ ਖਾ ਲਾਂਗੇ। ਕਰਨਾ ਟਰਾਈ ਜ਼ਰੂਰ ਆ।
ਸਾਨੂੰ ਭੁੱਖ ਲੱਗੀ, ਬਟਰ ਚਿਕਨ ਖਾਣਾ।
ਤੰਦੂਰੀ ਫੁਲਕੇ ਆ ਚੁੱਕੇ ਨੇ ਗਾਇਸ, ਵਧੀਆ ਵਧੀਆ।
ਵਧੀਆ ਗੱਲ ਕਰ ਲੈ।
ਮਨਚੂਰੀਅਨ ਮੰਗਾਏ ਨੇ ਬੱਚਿਆਂ ਨੇ।
ਬਟਰ ਚਿਕਨ ਚਿਕਨ ਦੇ ਦੋ।
ਲਓ ਜੀ, ਹੋ ਗਿਆ ਡਨ, ਸਾਡਾ ਹੋ ਗਿਆ ਡਨ। ਬਹੁਤ ਯੰਮੀ ਸੀ ਰੋਟੀ, ਬਹੁਤ ਟੇਸਟੀ ਸੀ, ਬੜੀ ਜ਼ਿਆਦਾ ਟੇਸਟੀ ਸੀ। ਹੁਣ ਬੱਚੇ ਬਸ।
ਮੰਮੀ ਦੇ ਚਲੋ।
ਇਧਰ ਆਓ।
ਆ ਮੈਨੂੰ ਵੀ ਦੇ ਦੋ ਮੇਰੀ ਮੰਮਾ ਚੱਕ ਕੇ।
उसके बाद में होगा ना, ऊपर क्या होगा, लड़के बाहर भी है, बाहर लगी है।
ਲਓ ਜੀ ਗਾਇਜ਼, ਹੁਣ ਅਸੀਂ ਮਨਾਲੀ ਦਾ ਫੇਮਸ ਖਾਣਾ ਸਿੱਧੂ, ਸਿੱਧੂ ਲੈਣਾ ਇੱਥੋਂ। ਆ ਗਿਆ ਜੀ, ਬਣ ਕੇ ਰੈਡੀ ਹੋ ਗਿਆ ਸਿੱਧੂ। ਫੜੋ, ਇਹ ਲਓ ਫੜੋ ਪਲੇਟ। ਹਾਂ।
ਆਇਆ ਗੌਰਵ।
ਆ ਦੇਖੋ ਜੀ ਸਿੱਧੂ।
ਸ਼ਿਮਲਾ ਖਾਦਾ ਹੀ ਹਨਾ।
ਸਿੱਧੂ ਆ, ਸਿੱਧੂ ਆ।
ਟਰਾਈ ਕਰੋ, ਟਰਾਈ ਕਰੋ।
ਇਹਦੇ ਨਾਲ ਬਹੁਤ ਵਧੀਆ ਵਧੀਆ ਲੱਗ ਰਿਹਾ ਇਹਨਾਂ ਦਾ।
ਹਾਂ, ਅੱਖਾਂ ਮੀਚ ਕੇ ਖਾ। ਸਵਾਦ ਆ ਨਾ?
ਅੱਖਾਂ ਮੀਚ ਖਾ।
ਫਿਰ ਆਨੰਦ ਆਊਗਾ, ਫਿਰ ਪਤਾ ਲੱਗੂਗਾ ਮੈਂ ਉਹ ਖਾ ਰਿਹਾ ਵਾਂ। ਰੋਟ।
ਰੋਟ।
ਘਿਓ ਪਾ ਤਾ।
ਬਹੁਤ ਸਵਾਦ ਆ, ਖਾ ਕੇ ਦੇਖੋ।
ਆ ਚਟਨੀ ਸਾਰਿਆਂ ਨੂੰ ਖਵਾਤਾ, ਇੱਕ ਇੱਕ ਬਾਈਟ।
ਬਹੁਤ ਟੇਸਟੀ ਆ।
ਆ ਜਾ, ਆ ਜਾ, ਤੂੰ ਵੀ ਆ ਜਾ।
ਕਿ ਪੈ ਜਾਓ ਇਹਨੂੰ ਫਟਾਫਟ।
ਪੜਨਾ ਹੋਏਗਾ।
ਆਏ ਹਾਏ ਵਿੱਚ।
ਲੋ ਭਾਬੀ।
ਨਹੀਂ, ਮੈਂ ਖਾਇਆ।
ਇੱਕ ਲੋ।
ਮੈਂ ਦੱਸ ਸਕਦੀ ਹਾਂ, ਸਿੱਡੂ ਜ਼ਿਆਦਾ ਸਵਾਦ ਸੀ।
ਇਹਦਾ ਟੇਸਟ ਬਹੁਤ ਨਹੀਂ, ਵਾਹ ਵਾਹ, ਬਸ।
ਪਾਪਾ ਪੈਸੇ। ਬੜੀ ਸਪਾਈਸੀ ਹੈ।
ਇਹਨੂੰ ਬੜਾ ਪਤਾ।
ਬਹੁਤ ਸਵਾਦ ਆ।
ਯੰਮੀ ਆ। ਉਹ ਤੇ ਚੱਕਦਾ ਨਹੀਂ ਪਿਆ ਰੋਬੀ।
ਬਹੁਤ ਸਵਾਦ ਆ।
ਬਹੁਤ ਟੇਸਟੀ ਹੈ।
ਲਾਫਿੰਗ।
ਸੁੰਘੀ ਨਹੀਂ ਹੁੰਦਾ, ਖਾਈ ਹੁੰਦਾ।
ਇਹਨੂੰ ਘਰ ਵਾਲੇ ਦੀ ਆਦਤ ਪੈ ਗਈ ਸੁੰਘਣ ਦੀ। ਆ ਫੜ, ਹੱਥ ਸਾਫ਼ ਕਰ ਲੈ।
ਚੱਕ, ਤਿੰਨੇ ਤੇਰੇ ਆ।
ਕਿੱਦਾਂ?
ਫਿਰ ਇਹਨੂੰ ਦੋ।
ਨਹੀਂ, ਸਵਾਦ ਆ।
ਓਏ, ਡੋਨਟ ਕਰਾ ਲਿਆ ਹੋਰ।
ਮਾੜਾ ਨਹੀਂ ਹੈਗਾ, ਸਹੀ ਆ।
ਪੈਸੇ 20 ਰੁਪਏ ਦੇ, ਡੋਨਟ ਕਰਾਉਣਾ ਸਵਾਦ ਸੀ। ਗਰਮ ਗਰਮ ਸੀ ਡੋਨਟ।
ਲੋ ਜੀ, ਦੇਖੋ ਗਾਇਜ਼, ਗਰਮੀਆਂ 'ਚ ਇੱਥੇ ਕਿੰਨਾ ਜ਼ਿਆਦਾ ਪਾਣੀ ਹੁੰਦਾ ਹਨਾ। ਦੇਖੋ, ਸਾਰਾ ਪਾਣੀ ਸੁੱਕਿਆ ਪਿਆ, ਦੇਖੋ, ਹੈ ਹੀ ਨਹੀਂ ਪਾਣੀ, ਬਿਲਕੁਲ ਵੀ ਹੈ ਨਹੀਂ। ਦੇਖ ਲਓ, ਜਨਵਰੀ 'ਚ ਆ ਮਾੜਾ ਜਿਹਾ ਹੋਏਗਾ ਤੇ ਜਨਵਰੀ 'ਚ ਇਹ ਵੀ ਨਹੀਂ ਹੋਣਾ। ਸੜਕ ਬਣ ਰਹੀ ਹੈ, ਇਹ ਆਹ ਵਾਲੀ ਸੜਕ ਬਣ ਰਹੀ ਸਾਰੀ। ਦੇਖੋ ਪਾਣੀ ਕਿੱਥੇ ਕਿੱਥੇ ਆ ਗਿਆ ਸੀ, ਦੇਖੋ ਕਮਾਲ ਹੀ ਹੈ ਕਿਵੇਂ ਹਨਾ, ਪੱਥਰ ਪੱਥਰ ਹੋਏ ਪਏ ਸਾਰੇ ਹਨਾ। ਇਹ ਜਿਹੜੇ ਪੱਥਰ ਨੇ, ਇਹ ਹੁਣ ਆਏ ਜਾਂ ਕਿੱਦਾਂ, ਸਮਝ ਨਹੀਂ ਆ ਰਹੀ ਕੋਈ, ਕਿਉਂਕਿ ਜ਼ਿਆਦਾ ਹੋਏ ਪਏ।
ਬਾੜ ਨਾ ਆਏ ਰੁੜ ਕੇ।
ਹਾਂ।
ਬਾੜ ਹੈ ਨਾ ਸਾਰਾ।
ਸਹੀ ਗੱਲ ਆ, ਦੇਖੋ
ਇਹ ਰੋਡ ਦੀ।
ਕਿੰਨੇ ਪੱਥਰ ਪੱਥਰ ਹੋਏ। ਚਲੋ ਜੀ ਗਾਇਜ਼, ਅੱਗੇ ਗੱਡੀਆਂ ਰੋਕਦੇ ਆਂ ਕਿਉਂਕਿ ਸਾਡੀ ਸਲਾਹ ਚੇਂਜ ਹੋ ਰਹੀ ਹੈ, ਕਿਉਂਕਿ ਸਾਰੇ ਜਾਣੇ ਕਹਿ ਰਹੇ ਨੇ ਤੀਰਥਨ ਵੈਲੀ ਜਾਣਾ ਹੈ। ਤੇ ਸੋ ਹੁਣ ਅਸੀਂ ਦੇਖੋ ਗੱਡੀਆਂ ਹੁਣ ਤੀਰਥਨ ਵੈਲੀ ਪਾਉਂਦੇ ਆ ਤੇ ਹੁਣ ਘਰ ਵਾਪਸੀ ਪਲਾਨ ਸਾਡਾ ਚੇਂਜ ਹੋ ਗਿਆ, ਘਰ ਵਾਪਸੀ ਅਸੀਂ ਸਵੇਰੇ ਕਰਾਂਗੇ। ਬਣੇ ਰਹੀਓ ਵਲੌਗ 'ਚ ਗਾਇਜ਼।
अरे, वो सड़क ऐसी है।
ਸੜਕ ਐਸੀ ਹੈ।
ਉਹ ਅੱਗੇ ਜਾ ਕੇ ਸਹੀ ਹੋਣੀ ਹੈ।
ਕਿੰਨਾ ਸੋਹਣਾ ਵਿਊ ਲੱਗ ਰਿਹਾ ਇੱਥੋਂ, ਐ ਸ਼ਾਂਤ ਮਾਹੌਲ, ਬੜਾ ਹੀ ਸੋਹਣਾ ਲੱਗ ਰਿਹਾ ਇੱਥੋਂ।
नहीं मानो, नहीं मानो।
भाई मिला नहीं, तूने टाई बनाया है।
देखो गाइस, नन्या भैया दीदी के पास बैठी है आराम से। ਹਾਂਜੀ ਗਾਇਸ, ਅਸੀਂ ਪਹੁੰਚ ਚੁੱਕੇ ਹਾਂ ਕੁੱਲੂ ਦੇ ਵਿੱਚ। ਆ ਕੁੱਲੂ ਦਾ ਪੁਲ ਹੈ, ਕੁੱਲੂ ਸ਼ਹਿਰ ਦਾ। ਦੇਖੋ। ਆ ਬੋਰਡ ਦਿਖਾਉਂਦੀ ਹਾਂ ਤੁਹਾਨੂੰ। ਨੰਨੂ ਪਿੱਛੇ ਸੋ ਚੁੱਕੀ ਹੈ ਗਾਇਸ, ਦੇਖੋ, ਸੋ ਰਹੀ ਹੈ ਨੰਨੂ।
ਧੁੱਪ ਬਹੁਤ ਤੇਜ਼ ਹੈ ਨਾ।
ਹਾਂ, ਇੱਥੇ ਜ਼ਿਆਦਾ ਧੁੱਪ ਤੇਜ਼ ਹੈ। ਮਨਾਲੀ ਸੀ ਠੰਡ ਤਾਂ, ਅਸਲੀ ਠੰਡ ਮਨਾਲੀ ਸੀ ਗਾਇਸ।
ਅਸਲੀ ਠੰਡ ਰੋਹਤਾਂਗ ਸੀ।
ਹਾਂ, ਰੋਹਤਾਂਗ ਬਹੁਤ ਸੀ। ਓਏ ਹੋਏ, ਕੱਲ ਤਾਂ ਸੱਚੀ ਠਰ ਗਏ, ਠਰ, ਬਹੁਤ ਠੰਡ ਸੀ।
ਗਾਇਸ, ਦੇਖੋ, ਇਹ ਡੈਮ ਹੈ, ਕਿੱਡਾ ਡੂੰਘਾ ਪਾਣੀ। ਮੈਂ ਤਾਂ ਗਾਇਸ ਸਨਰੂਫ ਤੇ ਆਇਆ ਹੋਇਆ, ਸਨਰੂਫ। ਹਾਂਜੀ ਅੰਮਾ।
ਦਿਖਾਓ, ਦਿਖਾਓ।
ਆ ਦੇਖੋ ਗਾਇਸ, ਪਾਣੀ। ਉਹ ਮਿੱਟੀ ਆ, ਬੰਦ ਕਰੋ। ਗਾਇਸ, ਮਿੱਟੀ ਸੀਗੀ, ਤਾਂ ਕਰਕੇ ਮੈਂ ਨੀਚੇ ਬਹਿ ਗਿਆ ਫਿਰ। ਕਰ ਦੋ ਬੰਦ ਫਟਾਫਟ।
ਇੱਕੋ ਹੀ ਕਰਨਾ ਹੀ।
ਹੈ ਕੀ ਗਿਆ? ਅੱਛਾ ਗਾਇਸ, ਬੰਦ ਕਰਤੀ ਹੈ, ਮਿੱਟੀ ਬਹੁਤ ਜ਼ਿਆਦਾ ਸੀਗੀ ਅੱਗੇ। ਉਹ ਦੇਖੋ, ਤੁਸੀਂ ਦੇਖ ਸਕਦੇ ਹੋ। ਕੋਈ ਨਾ, ਮਿੱਟੀ ਥੋੜੀ ਜਿਹੀ ਹੋ ਲਵੇ ਅੱਗੇ ਜਾ ਕੇ, ਫਿਰ ਮੈਂ ਜਾਣਾ ਫਿਰ ਉੱਪਰ, ਹੈਨਾ? ਗਾਇਸ, ਨੁੰਨੂ ਵੀ ਹੁਣੇ ਹੁਣੇ ਉੱਠੀ ਹੈ, ਹੈਨਾ ਨੰਨੂ? ਨੰਨੂ ਕੋ ਖਾਂਸੀ ਲੱਗਿਆ ਹੈ। ਹੈਲੋ ਅੰਮਾ, ਉਹ ਨਹੀਂ ਹੈ।
ਦੇਖੋ ਗਾਇਸ, ਇਹ ਤੀਰਥਨ ਵੈਲੀ ਵਾਲੀ ਸਾਈਡ ਹੈ ਇੱਧਰ। ਲਓ ਜੀ ਗਾਇਸ, ਅਸੀਂ ਆ ਗਏ ਤੀਰਥਨ ਵੈਲੀ।
ਗਾਇਸ, ਚੈੱਕ ਕਰੋ, ਨਾਲ ਨਾਲ ਨਦੀ ਜਾ ਰਹੀ ਹੈ।
ਰੋਡ ਦਿਖਾ, ਰੋਡ।
ਰੋਡ ਦੇਖੋ ਕਿੰਨੀ ਪਤਲੀ। ਤੀਰਥਨ ਵੈਲੀ ਦੀ ਰੋਡ ਗਾਇਸ ਦੇਖੋ, ਹਲੇ ਇਹਨਾਂ ਨੇ ਬਣਾਣੀ ਆ, ਟੁੱਟੀ ਟੁੱਟੀ ਸੜਕ ਆ। ਆ ਦੇਖੋ, ਨਾਲ ਨਾਲ ਨਦੀ, ਉਹ ਪਿੱਛੇ ਸਾਡੀਆਂ ਗੱਡੀਆਂ ਜਾ ਰਹੀਆਂ ਨੇ, ਉਹ ਦੇਖੋ।
ਆ ਰਹੀਆਂ ਨੇ।
ਆ ਰਹੀਆਂ ਨੇ, ਗੱਡੀਆਂ ਆ ਰਹੀਆਂ ਨੇ। ਔਰ ਇਹ ਸਾਰੇ ਜਾਣੇ, ਨਾਲ ਨਾਲ ਨਦੀ, ਮਜ਼ੇ ਆ ਰਹੇ ਨੇ ਗਾਇਸ ਪੂਰੇ ਫੁੱਲ। ਰੋਡ ਬਹੁਤ ਖਰਾਬ ਹੈ ਗਾਇਸ। ਮੈਂ ਅੰਦਰ ਜਾਣਾ ਹੁਣ, ਮਿੱਟੀ ਬਹੁਤ ਆ। ਹੈਲੋ ਅੰਮੀ।
ਲਿਆਓ।
ਉਹ ਨਹੀਂ ਆ।
ਲਿਆਓ ਜੀ, ਲਿਆਓ ਜੀ।
ਥੋੜੀ ਦੇਰ ਖੜ ਜਾਣਾ ਮੈਂ।
ਚਲੋ ਜੀ, ਥੋੜਾ ਜਿਹਾ ਇਹਨੇ ਵੀਡੀਓ ਬਣਾਤੀ ਸਨਰੂਫ ਖੋਲ ਕੇ, ਤੁਹਾਨੂੰ ਦਿਖਾਈ ਇਹਨੇ ਰੋਡ ਵੀ ਸਾਰਾ ਕੁਝ। ਤੇ ਰੋਡ ਹੈ ਥੋੜੀ ਜਿਹੀ ਖਰਾਬ ਵੀ ਹੈ ਤੇ ਥੋੜੀ ਵੀ ਘੱਟ ਚੌੜੀ ਹੈ ਰੋਡ।
ਮੈਨੂੰ ਪੈਰ
ਉਦਾਂ ਬਿਲਕੁਲ ਮੌਸਮ ਬਹੁਤ ਵਧੀਆ, ਠੰਡਾ ਠੰਡਾ, ਠੰਡੀ ਠੰਡੀ ਹਵਾ ਆ ਰਹੀ ਹੈ।
ਆ ਗਿਆ।
ਹਨਾ? ਹੈ ਠੰਡੀ ਠੰਡੀ ਹਵਾ।
ਗਾਇਸ।
ਲੈ ਤੂੰ ਹਵਾ, ਜ਼ੁਕਾਮ ਨਾ ਹੋ ਜਾਏ ਬਸ।
ਪਹਿਲਾਂ ਹੀ ਪਿੱਛੇ ਕਰ ਲਈ ਹੁਣ।
ਧਿਆਨ ਨਾਲ ਹੈ।
ਕੀ ਹੋਇਆ ਤੈਨੂੰ?
ਜ਼ੁਕਾਮ ਹੋ ਜਾਏਗਾ। ਨੰਨੂ ਹੁਣੇ ਉੱਠੀ ਹੈ, ਇਹਨੇ ਹੁਣੇ ਉੱਠ ਕੇ ਖੜੀ ਹੋਣਾ ਸਨਰੂਫ 'ਚ।
ਖੜੀ ਹੋ ਜਾ।
ਪਿੱਦਕੀ ਹੈ।
ਖੜੀ ਹੋ ਜਾ ਪਿੱਦੂ।
ਖੜ ਜਾ ਯਾਰ।
ਰੁਕ ਜਾ। ਪਿੱਦਕੀ।
ਪਿੱਛੇ ਲੱਗਦੀ ਪਈ ਹੈ ਐਡੀ ਜ਼ਿਆਦਾ।
ਹਵਾ ਲੱਗ ਰਹੀ ਹੈ।
ਹੋ ਜਾ ਖੜੀ ਆਪਾਂ।
ਹੋ ਜਾ, ਹੋ ਜਾ, ਧਿਆਨ ਸੇ, ਧਿਆਨ ਸੇ।
ਹਾਂ, ਮਜ਼ਾ ਆ ਗਿਆ।
ਠੰਡੀ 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 ਹਵਾ ਖਾ ਰਹੇ ਨੇ ਬੱਚੇ। ਆਹ ਦੇਖੋ ਜੀ, ਆਹ ਸੜਕ ਹੈ ਜੀ। ਇੰਨੀ ਕੁ ਬਸ ਚੌੜੀ ਹੈ, ਬਸ ਬਹੁਤ ਹੀ ਘੱਟ ਚੌੜੀ ਹੈ। ਤੇ ਸੋ ਗਾਇਜ਼, ਹੁਣ ਆਪਾਂ ਤੀਰਥਨ ਵੈਲੀ ਪਹੁੰਚਣ ਵਾਲੇ ਆ। ਇਹ ਕਿਹੜਾ ਏਰੀਆ ਪੈਂਦਾ? ਪਿੰਡ ਪਿੰਡ ਵਾਲਾ? ਹਾਂ।
ਹਾਂ, ਹਾਂ, ਤਾਂ ਪਿੰਡ ਹੈ ਥੋੜਾ ਜਿਹਾ।
ਅਜੇ ਆਣਾ ਵਾ। ਤੇ ਆਪਾਂ ਹੁਣ ਇਸ ਵਲੌਗ ਦਾ ਇੱਥੇ ਹੀ ਐਂਡ ਕਰਦੇ ਆਂ। ਹੁਣ ਤੀਰਥਨ ਵੈਲੀ ਪਹੁੰਚ ਕੇ ਆਪਾਂ ਫਿਰ ਵਲੌਗ ਸਟਾਰਟ ਕਰ ਲਾਂਗੇ। ਉਹ ਵਲੌਗ ਤੁਹਾਨੂੰ ਹੁਣ ਉਸ ਤੋਂ ਅਗਲੇ ਦਿਨ ਦੇਖਣ ਨੂੰ ਮਿਲੇਗਾ। ਇਹ ਵਲੌਗ ਦਾ ਨਜ਼ਾਰਾ ਲਓ ਤਦ ਤੱਕ।
ਮਜ਼ਾ ਆ ਰਿਹਾ ਨਾ?
ਤੇ ਹੁਣ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਤੁਹਾਡਾ ਕੰਮ ਹੈ। ਦੱਬ ਕੇ ਲਾਈਕ ਕਰ ਦਿਓ। ਜਿਹੜੇ ਚੈਨਲ ਤੇ ਨਵੇਂ ਨੇ, ਸੋ ਫਟਾਫਟ ਚੈਨਲ ਨੂੰ ਸਬਸਕ੍ਰਾਈਬ ਕਰੋ ਫਟਾਫਟ, ਤੇ ਸਾਡੇ ਮਨਾਲੀ ਵਾਲੇ ਸਾਰੇ ਵਲੌਗ ਲਗਾਤਾਰ ਦੇਖੋ, ਲਗਾਤਾਰ ਰੋਜ਼ ਦੇਖੋ, ਡੇਲੀ। ਚਲੋ ਜੀ, bye guys, bye, take care, bye, good bye.